ਤੇ ਸਰਦਾਰ ਸਤਨਾਮ ਸਿੰਘ ਸਰਪੰਚ ਸਾਹਿਬ ਦੱਸਣਗੇ ਜੀ ਦਾ ਕਿਲ੍ਹੇ।
ਇਹ ਆਪਣੇ ਭਰਾ ਵਾ ਜੀ, ਇਹਨਾਂ ਦਾ ਨਾਮ ਹੀ ਸਤਨਾਮ ਸਿੰਘ ਜੌਲ, ਇਹ ਕੁਲਦੀਪ ਸਿੰਘ ਸੰਧੂ, ਇਹ ਵੀਰ ਆਪਣੇ ਭਰਾ ਵਾ।
ਅੱਛਾ, ਸਤਨਾਮ ਸਿੰਘ। ਅੱਛਾ, ਕੁਲਦੀਪ ਸਿੰਘ ਸੰਧੂ, ਇਹ ਮੇਰੇ ਸੰਧੂ ਭਰਾ ਹੋ ਗਏ, ਹੈ ਤੇ ਸਾਰੇ ਭਰਾ ਹੀ ਆ।
ਇਹ ਇਹ ਦੋਵੇਂ ਵੀਰ ਜਿਹੜੇ ਆ ਨਾ, ਆਪਣੇ ਇੱਥੇ ਨਗਰ ਕੀਰਤਨ ਜਿੰਨੇ ਵੀ ਨਿਕਲਦੇ ਆ ਏਰੀਆ ਦੇ ਵਿੱਚ, ਇਹ ਪੰਜ ਪਿਆਰਿਆਂ ਦੀ ਸੇਵਾ ਨਿਭਾਉਂਦੇ ਆ।
ਅੱਛਾ ਜੀ, ਬਹੁਤ ਵਧੀਆ, ਬਹੁਤ।
ਹਾਂਜੀ, ਪਹਿਲਾਂ ਮੈਂ ਵੀ ਇਹਨਾਂ ਨਾਲ ਨਿਭਾਉਣਾ ਹੁੰਦਾ, ਫਿਰ ਮੈਂ ਹੁਣ ਥੋੜਾ ਜਿਹਾ ਵੱਖ ਹੋ ਗਿਆ ਵਾਂ।
ਨਹੀਂ, ਅਜੇ ਨਾਲੇ ਜੋ ਆਏ ਸਾਡੇ ਨਾਲ ਹੀ ਨੇ।
ਤੇ ਇਹ ਇਹ ਅੱਜ ਵੀ ਨਿਭਾਉਂਦੇ ਆ।
ਠੀਕ।
ਇਹ ਜਿੰਨੇ ਵੀ ਪ੍ਰੋਗਰਾਮ ਆਪਣੇ ਇੱਥੇ, ਭਾਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਪ੍ਰਕਾਸ਼ ਪੁਰਬ ਹੁੰਦਾ, ਉਦੋਂ ਵੀ ਮਤਲਬ ਪੰਜ ਪਿਆਰਿਆਂ ਦੀ ਸੇਵਾ ਇਹ ਦੋਵੇਂ ਵੀਰ ਇਹ ਨਿਭਾਉਂਦੇ, ਤੇ ਮਤਲਬ ਤਿੰਨ ਜਣੇ ਹੋਰ ਆ, ਪਰ ਇਹ ਦੋਵੇਂ ਵੀਰ ਤੇ ਪੱਕੀ ਨਿਭਾਉਂਦੇ ਆ ਨਾ।
ਅੱਛਾ ਜੀ, ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂਜੀ। ਤੇ ਇੱਥੇ ਵੀ ਕਿਲੇ ਦਾ ਵੀ ਕੋਈ ਪ੍ਰੋਗਰਾਮ ਹੁੰਦਾ ਜਦੋਂ ਲਾਗੇ ਬੰਨੇ ਪਿੰਡਾਂ 'ਚ, ਇੱਥੇ ਮਤਲਬ ਪੰਜਾਹ ਕਿਲੋਮੀਟਰ ਦੀ ਰੇਂਜ 'ਚ ਕੋਈ ਵੀ ਪ੍ਰੋਗਰਾਮ ਹੁੰਦਾ, ਨਗਰ ਕੀਰਤਨ, ਪੰਜ ਪਿਆਰਿਆਂ ਦੀ ਸੇਵਾ ਨਿਭਾਉਂਦੇ ਦੋਵੇਂ ਭਰਾ ਸਾਡੇ, ਇਹ ਜੌਲ ਸਾਹਿਬ
ਭਾਜੀ ਵੀ ਨਾਲ, ਭਾਜੀ ਵੀ ਨਾਲ ਪੂਰਾ ਸਾਥ ਨਿਭਾਉਂਦੇ ਆ।
ਤੇ ਇਹ ਕੁਲਦੀਪ ਸਿੰਘ ਸੰਧੂ ਸਾਹਿਬ।
ਸਤਨਾਮ ਸਿੰਘ ਭਾਜੀ ਗਿੱਲ।
ਹਾਂਜੀ,
ਇਹ ਕੁਲਦੀਪ ਸਿੰਘ ਸੰਧੂ ਸਾਹਿਬ ਇਹ ਕਿਹੜੀ ਜਗ੍ਹਾ ਤੇ ਰਹਿੰਦੇ ਨੇ? ਡਬਰਾ।
ਇਹ ਡਬਰੇ ਤੇ ਡਬਰਾ ਜੀ, ਡਬਰਾ, ਇਹ ਵੀ ਡਬਰੇ ਤੋਂ।
ਡਬਰਾ, ਡਬਰਾ। ਤੇ ਇਹ ਆਪਣੇ ਇਹ ਵੀ ਡਬਰੇ ਹੀ ਆ।
ਡਬਰੇ ਤੋਂ ਜੀ।
ਚਲੋ ਵਧੀਆ ਜੀ, ਇੱਦਾਂ ਪ੍ਰੇਮ ਪਿਆਰ ਬਣਿਆ ਰਵੇ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ ਲੱਗਾ ਜੀ, ਸਰਦਾਰ ਸਾਹਿਬ ਮਿਲੇ ਆ, ਧੰਨਵਾਦ ਵੀਰਾਂ ਦਾ। ਚੰਗਾ ਜੀ। ਲਓ ਜੀ, ਕਿਲ੍ਹਾ ਸਾਹਿਬ ਦੀ ਚੜ੍ਹਾਈ ਤੋਂ ਥੱਲੇ ਵਾਪਸੀ ਤੇ ਉਤਰਦੇ ਹੋਏ ਹਮ, ਉਹ ਅੱਗੇ ਫੇਰ ਸ਼ਹਿਰ ਨਿੱਕਾ ਜਿਹਾ ਦਿਸਣ ਡਿਆ ਹੈ।
ਇਹ ਉਹਨਾਂ ਦੇ ਮਹਾਤਮਾ ਬੁੱਧ ਦੇ ਬਣਾਏ ਪਹਾੜ ਦੇ ਵਿੱਚ ਕਟਿੰਗ ਕਰਕੇ ਨਾ,
ਅੱਛਾ, ਆ ਪਹਾੜਾਂ ਦੇ ਚੋਂ ਕਟਿੰਗ ਕੀਤੀ ਹੈ ਨਾ ਮਹਾਤਮਾ ਬੁੱਧ ਦੇ ਜਿਹੜੇ
ਹੂੰ ਪਹਾੜ 'ਚ ਕਟਿੰਗ ਕਰਕੇ ਮਹਾਤਮਾ ਬੁੱਧ ਦੇ ਚਿੱਤਰ ਬਣਾਏ
ਉੱਧਰ।
ਸਮੇਤ ਥੱਲੇ ਜਦੋਂ ਘੇਰਾ ਪੈ ਗਿਆ ਇਹਨੂੰ।
ਅੱਛਾ, ਉਹ ਜਿਹੜੀ ਅੱਛਾ ਜਿਹੜੀ ਫੋਟੋ ਉੱਠਦੀ ਵਿਖਾਉਂਦੇ ਹੁੰਦੇ ਆ ਝਾਂਸੀ ਦੀ ਰਾਣੀ ਨੇ।
ਹਾਂ, ਝਾਂਸੀ ਦੀ ਕਿਲੇ ਕਿਲੇ ਦੇ ਉੱਤੋਂ ਨਹੀਂ ਉੱਡਦੀ ਜੀ, ਵਿਖਾਉਂਦੇ ਹੁੰਦੇ, ਉਹ ਇਸੇ ਕਿਲੇ ਦੇ ਉੱਤੋਂ ਮਾਰੀ ਛਾਲ।
ਹਾਂ,
ਹੂੰ ਅੰਗਰੇਜ਼ਾਂ ਨੇ ਘੇਰਾ ਪਾ ਲਿਆ ਸੀ ਉਹਨੂੰ, ਫਿਰ ਉਹਨੇ ਆਪਣਾ ਮੁੰਡਾ ਨਾਲ ਹੀ ਬੰਨ ਕੇ ਲੱਕ ਦੇ ਨਾਲ ਤੇ ਆਓ ਤੇ ਪਹਾੜ ਤੋਂ ਥੱਲੜੇ ਬੰਨੇ ਛਾਲ ਮਾਰੀ, ਉਹਦੀ ਬਣੀ ਸਮਾਧ ਜੀ ਉੱਥੇ।
ਅੱਛਾ ਇੱਥੇ। ਅੱਛਾ ਅੱਛਾ ਜੀ, ਅੱਛਾ, ਝਾਂਸੀ ਦੀ ਰਾਣੀ ਨੇ ਔਰ ਉਹਨੇ ਆ ਲక్ష్ਮੀ ਬਾਈ ਜਾਂਦੇ ਸੀ ਤੇ ਇੱਕ ਝਾਂਸੀ ਦੀ ਰਾਣੀ ਆ।
ਹਾਂ, ਝਾਂਸੀ ਦੀ ਰਾਣੀ ਲక్ష్ਮੀ ਬਾਈ।
ਆਪਾਂ ਕਿਤਾਬਾਂ 'ਚ ਆਮ ਹੀ ਵੇਖਦੇ ਨੇ, ਬੱਚੇ ਨੂੰ ਲੱਕ ਨਾਲ ਬੰਨ੍ਹਿਆ ਹੁੰਦਾ ਹੈ।
ਆਹੋ, ਲక్ష్ਮੀ ਬਾਈ ਉਹ ਝਾਂਸੀ ਦੀ ਰਾਣੀ ਬਣੀ ਸੀ ਨਾ ਬਾਅਦ ਚ, ਛੋਟੀ ਉਮਰ 'ਚ ਹੀ ਵਿਆਹ ਹੋ ਗਿਆ ਸੀ ਉਹਦਾ, ਪਰ ਉਹ ਬਹੁਤ ਲੜੀ, ਉਹ ਉਹਨੇ ਖੂਬ ਲੜੀ ਮਰਦਾਨੀ, ਉਹ ਤੋਂ ਝਾਂਸੀ ਵਾਲੀ ਰਾਣੀ ਮਰਦਾਂ ਨੂੰ ਲੜਦੀ ਸੀ, ਜਦ ਬੰਦਿਆਂ ਨੂੰ ਲੜਦੀ ਹੁੰਦੀ।
ਹਾਂਜੀ ਹਾਂਜੀ। ਠੀਕ, ਨਹੀਂ ਉਹਨਾਂ ਦੇ ਨਾਮ ਪੂਰਾ ਝਾਂਸੀ ਵੀ ਤੇ ਲੱਗ ਹੀ ਆ ਦੱਸਦੇ ਤਾਂ ਸੌ ਕਿਲੋਮੀਟਰ।
ਤੇ ਫਿਰ ਘੇਰਾ ਪੈ ਗਿਆ ਸੀ ਉਹਨੂੰ, ਤੇ ਫਿਰ ਘੇਰਾ ਪੈਣ ਝਾਂਸੀ ਤੋਂ ਸੌ ਕਿਲੋਮੀਟਰ ਹੈ।
ਠੀਕ ਹੈ। ਲਓ ਜੀ, ਆਪਾਂ ਵਾਪਸੀ ਆ ਗਏ ਜੇ।
ਵਾਲੇ ਗੋਲ 'ਚ ਪਏ।
ਇਹ ਰੋਡ ਇੱਥੇ ਆਹ ਦੱਸਿਆ ਜੀ ਕੋਈ ਆਰਗੈਨਿਕ ਸਬਜ਼ੀ ਹੈ, ਕੀ ਹੈ ਇਹਨੂੰ ਕੀ ਕਹਿੰਦੇ ਆ?
ਸਬਜ਼ੀ ਆਂਦੇ, ਸਬਜ਼ੀ।
ਸਬਜ਼ੀ ਕਕੌੜੇ, ਇਹਦੇ ਕੰਡਿਆਂ ਨਾਲ ਭਰੇ ਪਏ ਕਕੌੜੇ।
ਨਹੀਂ, ਕੰਡੇ ਨਹੀਂਗੇ।
ਹਾਂ।
ਇਹ ਉਦਾਂ ਹੀ ਅਹ, ਦਾਣੇ ਜਿਹੇ ਆ, ਨਿਸ਼ਾਨ ਦੀ, ਕੰਡਾ ਨਹੀਂ ਹੈ।
ਅੱਛਾ ਅੱਛਾ।
ਹਾਂ, ਇਹ ਸਬਜ਼ੀ ਮਤਲਬ ਜੰਗਲਾਂ 'ਚ ਹੁੰਦੀ ਹੈ।
ਅੱਛਾ, ਜੰਗਲੀ ਹੈ ਕਿ ਕੰਮ?
ਹਾਂਜੀ, ਜੰਗਲੀ ਸਬਜ਼ੀ ਆ, ਪਰ ਇਹ ਇਹਦਾ ਰੇਟ ਪਤਾ ਕੀ ਹੈ?
ਹਾਂ।
ਇਹ ਦੋ ਸੌ ਅੱਸੀ ਰੁਪਏ ਕਿਲੋ ਜੀ ਇਸ ਟਾਈਮ।
ਦੋ ਦੋ ਸੌ ਅੱਸੀ ਰੁਪਏ ਕਿਲੋ।
ਹਾਂਜੀ।
ਠੀਕ ਹੈ। ਇਹ ਤੇ ਫਿਰ ਸਾਡੇ ਕੜਕਨਾਥ ਵਾਲਾ ਹਾਲ ਹੈ ਕਿ ਮੁਰਗੇ ਵਾਲਾ?
ਕੜਕਨਾਥ, ਕੜਕਨਾਥ ਹੈ ਇਹ।
ਕੜਕਨਾਥ ਮੁਰਗੇ ਵਾਲਾ ਹਾਲ ਹੈ ਯਾਰ ਕਿ।